ਜੇ ਮਟਰ ਕੱਢਦਿਆਂ ਦੇ ਉੱਤੇ ਹੀ ਆ ਜੂ ਤੇ ਫੇਰ ਮੈਂ ਕੀ ਆਖੂੰਗੀ?
ਡਰ ਨਹੀਂ ਮਾਰਿਆ, ਪੱਧਰੀ ਨਹੀਂ ਆ ਉਹ ਕਿਤੇ। ਆਪ ਨਹੀਂ ਉਹ ਬੁੱਢੇ ਕੋ ਇੰਨਾ ਕੰਮ ਕਰਾਉਣ ਦੀ। ਮੈਂ ਨਾ ਫਿਰ ਜਵਾਬ ਦਊਂਗੀ ਇਹਨੂੰ ਠੋਕ ਠੋਕ ਕੇ। ਹਰ ਵੇਲੇ ਚੁੱਪ ਰਹਿਣ ਦਾ ਠੇਕਾ ਮੈਂ ਨਹੀਂ ਲਿਆ।
ਏਦਾਂ ਕਰ, ਇੱਕ ਮੈਨੂੰ ਪਲੇਟ ਲਿਆ ਦੇ, ਮੈਨੂੰ ਨਹੀਂ ਪਤਾ ਲੱਗਣਾ ਕਿਹੜੇ ਨਿਕਲ ਗਏ ਤੇ ਕਿਹੜੇ ਰਹਿ ਗਏ, ਰਲ ਜਾਣੇ ਵਿੱਚ ਹੀ।
ਹਾਏ ਹਾਏ, ਮਾਤਾ ਨੇ ਤੇ ਮੇਰਾ ਕੰਮ ਹੀ ਵਧਾਈ ਜਾਣੇ ਆ।
ਆਂਦੀ ਆ ਉਹ ਨਹੀਂ ਕੰਮ ਕਰਾਉਂਦੀ, ਕਿੰਨਾ ਕੁ ਤੂੰ ਮੈਨੂੰ ਸੁਣਾ ਗਈ ਆ। ਇਹ ਵੀ ਤੇ ਮੇਰੇ ਹੱਡ ਹੀ ਰੋਲਣ ਵਾਲੀ ਗੱਲ ਵਾ।
ਆ ਲੈ, ਤੇ ਇਦਾਂ ਕਰੋ, ਆ ਮੈਂ ਰਬੜ ਜੀ ਪਾਈ ਫਿਰਦੀ ਆ ਤੇ ਆ ਚੂੜੀ ਦੇ ਦਿਓ ਤੇ ਨਾਲੇ ਮੈਨੂੰ ਦੇ ਦਿਓ ਛਾਪ। ਫਿਰ ਪਤਾ ਵਾ ਮੇਰੀ ਜਿਹੜੀ ਭੈਣ ਦੀ ਸੱਸ ਵਾ ਨਾ, ਉਹ ਬੜਾ ਵੇਂਦੀ ਓ। ਹਾਏ, ਅੜਾ ਕੇ ਪੂਰੀ ਮੇਚੇ ਦੀ ਬਣਾਈ ਆ ਮੰਮੀ ਨੇ ਤੇ।
ਨਹੀਂ, ਮੇਰੀ ਸੁਣ ਲਾ ਗੱਲ, ਮਰਿਆਂ ਦੀ ਸਾਡੀ ਦੋਵਾਂ ਜੀਆਂ ਦਾ ਮਰਿਆਂ ਦਾ ਸਭ ਕੁਝ ਚੀਜ਼ਾਂ ਲਾ ਲਿਓ, ਜੀਂਦਿਆਂ ਨਾ ਲਾ। ਇਹ ਤੇ ਤੇਰੇ ਪਿਓ ਨੇ,
ਬੰਦਾ ਹਜ਼ਾਰੀ ਵੀ ਨਹੀਂ ਮੰਗ ਸਕਦਾ, ਆ ਲਾ ਦੇ।
ਹਾਏ ਨੀ, ਇਹ ਤੇ ਉਹਨੇ ਮੈਨੂੰ ਬਣਾ ਕੇ ਦਿੱਤੀਆਂ ਸੀ ਤੇਰੇ ਪਾਪੇ ਨੇ। ਬਾਪੂ
ਨਿਸ਼ਾਨੀ ਬਣਾ ਕੇ ਦਿੱਤੀ, ਐਂ ਵੀ ਨਿਸ਼ਾਨੀਆਂ ਹੀ ਆ ਤੁਹਾਡੀਆਂ।
ਬਾਪੂ ਤੇਰੇ ਦੀਆਂ ਨਿਸ਼ਾਨੀਆਂ ਵਾ।
ਤੇ ਬਾਪੂ ਕਿਹੜਾ ਕਿਤੇ ਚਲ ਗਿਆ ਵਾ? ਚੱਲ ਹੁਣ ਤੇ ਬਣੀ ਨਾ ਟੌਰ।
ਹਾਏ ਚੱਲ ਪਾ ਲਾ।
ਮੇਰੀਆਂ ਨਾ ਨਾ ਗਹਿਣੇ ਪਾਈਆਂ ਹੁੰਦੀਆਂ ਤੇ ਮੈਂ ਆਪਣੇ ਗਹਿਣੇ ਪਾ ਜਾਣੇ ਸੀਗੇ। ਹੁਣ ਮੈਂ ਕੀ ਕਰਾਂ? ਤੇ ਸੱਸ ਮੈਂ ਉਹਦੀ ਭੈਣ ਦੀ ਸੱਸ ਉਹ ਤੇ ਇਦਾਂ ਦਾ ਕਰਕੇ ਵੇਂਦੀ ਆ ਵੀ ਕੀ ਪਾਇਆ ਤੇ ਕੀ ਨਹੀਂ ਪਾਇਆ। ਇੱਧਰਲੇ ਹੱਥ 'ਚ ਉਹ ਜਿਹੜੀ ਨਕਲੀ ਵਾਲੀ ਆ ਉਹ ਪਾ ਕੇ ਲੈ ਜਾਊਂਗੀ ਤੇ ਉਹ ਵੀ ਕਿਹੜੀ ਉਹਦੇ ਅੱਗੇ ਵੀ ਮੈਂ ਚਤਰਾਈ ਮਾਰ ਜਾਣੀ ਆ ਵੀ ਇਹ ਤੇ ਬੜੀ ਮਹਿੰਗੀ ਆ, ਡਾਇਮੰਡ ਦੀ ਆ, ਅੱਜ ਕੱਲ ਵਾਈਟ ਗੋਲਡ ਚੱਲਦਾ ਵਾ। ਚੱਲ ਆ ਕੱਢ ਲਈ ਮਾਤਾ।
ਪਰ ਮੈਨੂੰ ਬਹੁਤੀਆਂ ਗੱਲਾਂ ਨਾ ਸੁਣਾ, ਛੇਤੀ ਆ ਜੀ।
ਮਾਤਾ ਮੈਂ ਰਾਤ ਰਹਿ ਕੇ ਆਉਣਾ ਹੀ ਆ।
ਹਾਏ ਮੈਂ ਫੇਰ ਮਰ ਜਾਣਾ ਈ ਤੇਰੇ ਆਉਂਦਿਆਂ ਨੂੰ ਮਗਰੋਂ।
ਬਸ ਜਦੋਂ ਮੈਂ ਜਾਣਾ ਉਦੋਂ ਆਹੋ ਰੰਡੀ ਰੋਣਾ ਹੁੰਦਾ ਵਾ। ਧਮਕੀਆਂ ਦੇ ਦੇ ਕੇ ਘੱਲ ਦਿੰਨੀ ਆ ਤੇ ਮੈਨੂੰ ਹੁੰਦਾ ਵਾ ਵੀ ਕਿਤੇ ਮੇਰੇ ਮਗਰੋਂ ਨਾ ਮਰ ਜੇ, ਸਾਰੀ ਉਮਰ ਦੀ ਮੇਰੇ ਸਿਰ 'ਚ ਸਵਾਹ ਪੈ ਜਾਣੀ ਆ।
ਮੈਥੋਂ ਮੈਥੋਂ ਨਿਕਲਣੇ ਕਿਤੇ ਆ।
ਆਹੋ ਕਿ ਜਾਚ ਥੋੜਾ ਭੁੱਲ ਜਾਂਦੀ ਆ।
ਲੈ ਏਦਾਂ ਮੈਂ ਕਿੱਦਾਂ ਇਕੱਠੇ ਕਰਦੀ ਫਿਰਨਾ ਮੁੜ ਕੇ,
ਹਾਏ ਰੱਬਾ ਮੇਰਿਆ, ਮੇਰੇ ਭਾ ਦਾ ਸਤਾ।
ਕਿੱਦਾਂ ਕਰੂੰ?
ਜਾਂ ਨਹੀਂ ਮੈਂ ਜਾਂਦੀ, ਸਿਆਪਾ ਹੋ ਜੇ ਨਹੀਂ।
ਹਾਏ ਕਿਹਦਾ ਨਾ ਸਿਆਪਾ ਕਰਕੇ ਇਹਦਾ ਕਰ ਲੂੰਗੀ ਮੈਂ ਤੇ।
ਹਾਂ ਫੜਾ ਇੱਧਰ। ਉਹੋ ਹੀ ਆ ਉਹ ਬੁੱਢਾ ਜਿਹੜਾ ਜਿਹਨੂੰ ਕਦੀ ਕੱਪੜੇ ਨਹੀਂ ਧੋਤੇ ਹੋਣੇ, ਧੋ ਧੋ ਕੇ ਦਿੰਨੀ, ਉਹ ਸਾਰੇ ਕੰਮ ਕਰੀ ਜਾਂਦਾ ਵਾ।
ਮੇਰੀ ਸੁਣ, ਚੱਲ ਸੁਣ ਮੇਰੀ ਗੱਲ ਧੀਏ, ਜੇ ਤੂੰ ਰਾਤ ਰਹਿਣਾ ਨਿਆਣੇ ਖੜਨੇ, ਮੈਂ ਸਬਜ਼ੀਆਂ ਕੀ ਕਰਨੀਆਂ?
ਉਹਦਾ ਹੀ ਮੈਂ ਸਿਰ ਤੇ ਚਾੜ ਲਿਆ ਵਾ ਤੈਨੂੰ।
ਮੈਂ ਆਪੇ ਦੋ ਲਾ ਕੇ ਉੱਤੇ ਲੂਣ ਲਾ ਲੂੰਗੀ,
ਕਰਕੇ ਹੀ ਜਾਨੀ ਸਾਰਾ ਕੁਛ।
ਮੈਂ ਆਪੇ ਖਾ ਲੂੰ ਲੂਣ ਲਾ ਕੇ।
ਤੇ ਜਿਹੜਾ ਉਹ ਤੇਰਾ ਮੁੰਡਾ ਵਾ ਉਹਨੇ ਉਹ ਹੋਟਲ ਤੇ ਜਾਊਗਾ ਖਾਣ, ਉਹਨੂੰ ਕਿਹੜੇ
ਉਹ ਉਧਰੋਂ ਸਬਜ਼ੀ ਲੈ ਆਊ ਮਾਸਾ।
ਸਵਾਹ ਦੇਣੀ ਇਹਨੇ। ਹਾਂ
ਹਾਏ, ਮੈਂ ਤੇ ਬੜੀਆਂ ਤੁਹਾਨੂੰ ਚੰਗੀਆਂ ਕਰਕੇ ਲਿਆਂਦਾ ਸੀ।
ਐਡੀ ਬਣਦੀ ਹੁੰਦੀ ਤੇ ਮੈਂ 10 ਦਿਨ ਪੇਕੇ ਨਾ ਜਾਇਆ ਕਰਦੀ, ਕਦੀ ਉਹ ਜਾਇਆ ਕਰਦੀ ਤੇ ਕਦੀ ਮੈਂ ਜਾਇਆ ਕਰਦੀ।
ਹਾਏ, ਮੈਂ ਤੇ ਬੜੀਆਂ ਚੰਗੀਆਂ ਕਰਕੇ ਤੁਹਾਨੂੰ ਲੱਭਾ ਸੀ, ਪਰ ਤੁਸੀਂ ਬਹੁਤ ਮਾੜੀਆਂ ਨਿਕਲ ਆਈਆਂ।
ਕਰਕੇ ਹੀ ਜਾਨੀ ਤੁਹਾਡਾ ਹੁਣ ਮੈਂ।
ਮੈਂ ਮੂੰਹ ਤੇ ਕਹਿੰਨੀ ਮੈਂ ਨਹੀਂ ਚੋਰੀ ਚੁਗਲੀ ਕਰਨੀ।
ਮੂੰਹ ਤੇ ਕਹਿੰਨੀ ਤਾਂ ਹੀ ਤੇ ਫਿਰ ਅੱਡ ਅੱਡ ਹੋਏ ਜੇ ਤੁਸੀਂ ਵੱਖਰੇ ਵੱਖਰੇ ਬੈਠੇ ਜੇ ਉਧਰ ਤੇ ਉਧਰ।
ਆਹ
ਆਹੋ।
ਜਾ ਲੈ ਜਾ ਇੱਥੋਂ, ਫਿਰ ਮੈਂ ਲੰਮੀ ਪੈਣਾ ਵਾ।
ਮੈਂ ਤੇ ਇੱਥੇ ਬਹਿਣਾ ਵਾ, ਜਾ ਜਿੱਥੇ ਜਾਣਾ ਤੂੰ ਚਲ ਜਾ। ਜਾ ਜਾ ਕੇ ਉਧਰ ਵੱਡੀ ਵੱਲ ਕੱਢ ਆ ਦੁਪਹਿਰ ਹੁਣ।
ਹਾਏ,
ਆਹ
ਵੜਨ ਦਊਗੀ ਮੈਨੂੰ ਆ ਵੱਡੀ ਅੰਦਰ ਹੁਣ?
ਤੇ ਬਥੇਰੀ ਚੰਗੀ ਲੱਗਦੀ ਹੈ ਕਿ ਜਿਹੜਾ ਬੰਦਾ ਦੂਰ ਹੋਵੇ ਉਹ ਚੰਗਾ ਲੱਗਦਾ ਹੁੰਦਾ ਵਾ, ਜਿਹੜਾ ਘਰ ਹੋਵੇ ਉਹ ਤੁਹਾਨੂੰ ਚੁੱਭਦਾ। ਫੇਰ ਕਹਿੰਦੇ ਸੱਸਾਂ ਨੂੰ ਨਹੀਂ ਜਰਦੀਆਂ, ਸੱਸਾਂ ਕਿੱਡੀਆਂ ਕੁ ਨੌਵਾਂ ਪੁੱਤਾਂ ਨੂੰ ਖੁਸ਼ ਜਰਦੀਆਂ।
ਹਾਏ ਨੀ ਮੇਰੇ ਬਹੁਤ
ਚੱਲ ਮਾਤਾ ਹੁਣ ਨਾ ਬੋਲੋ।
ਗੱਲਾਂ ਸੁਣ ਕੇ ਛੇਕ ਹੁੰਦੇ ਜਾਂਦੇ ਆ। ਮੈਨੂੰ ਨਾ ਟਕੋਰਾ ਲਾ, ਮੈਨੂੰ ਨਾ ਏਦਾਂ ਕਰ। ਮੈਂ ਸੋਚਦੀ ਸੀ ਸਾਡੀ ਇੱਕ ਧੀ ਹੁੰਦੀ, ਮੈਂ ਉਹਦੇ ਕੋਈ 4 ਦਿਨ ਚਲ ਜਾਂਦੀ। ਰੱਬ ਨੇ ਉਹ ਵੀ ਨਹੀਂ।
ਮੈਂ ਤਾਂ ਪਹਿਲਾਂ ਤੇਰੇ ਵਰਗੀਆਂ ਕਹਿੰਦੀਆਂ ਹੁੰਦੀਆਂ ਵਾ, ਲੈ ਮੇਰੀ ਤੇ ਦੋ ਪੁੱਤ, ਮੈਂ ਤੇ ਕਿਤੇ ਮੇਰੀ ਤੇ ਇੰਨੀ ਕਿਤੇ ਚੜ੍ਹਤ ਹੋ ਗਈ ਆ, ਉਹ ਹੋ ਗਈ ਆ, ਜੇ ਹੋ ਗਈ ਆ। ਧੀਆਂ ਨੂੰ ਉਦੋਂ ਤੁਸੀਂ ਪੱਥਰ ਦੱਸਦੀਆਂ ਜੇ। ਹੁਣ ਸਾਡੀ ਆ ਤੇ ਮਾਂ ਨੂੰ ਸਾਡੀ ਭਰਜਾਈ ਕਵੇ ਹਾਂ ਕੁਛ, ਸਾਡੇ ਵਰਗੀਆਂ ਹੀ ਨੌਵਾਂ ਉੱਥੇ ਆ। ਅਗਲੀ ਘਬਰਾ ਨਹੀਂ ਜਾਂਦੀ ਜਦੋਂ ਜਾ ਕੇ ਉੱਥੇ ਪੈਰ ਹੀ ਪਾਈਦਾ ਵਾ ਤੇ।
ਹਾਏ, ਤੁਸੀਂ ਧੀਆਂ ਬਣ ਜਾਓ ਫਿਰ, ਤੁਸੀਂ ਨਾ ਸਾਨੂੰ ਕੋ ਮਾੜਾ ਆਖੋ। ਤੂੰ ਤੇ ਕਿੱਦਾਂ ਮੈਨੂੰ ਗਿਣ ਗਿਣ ਕੇ ਕੰਮ ਦੱਸੀ ਜਾਨੀ ਆ, ਮੈਂ ਕਿੱਦਾਂ ਕੰਮ ਕਰਨੇ ਆ।
ਕੀ ਰੌਲੀ ਪਾਈ ਆ?
ਆ
ਰੌਲੀ ਪਾਉਣੀ ਆ ਜੇ ਮੈਂ ਕਿਹਾ ਵੀ ਆਹ ਸਬਜ਼ੀ ਬਣਾ ਲਿਓ ਰਾਤ ਨੂੰ, ਰਾਤ ਤੱਕ ਬਣ ਜੂਗੀ। ਅਹੇ ਨਹੀਂ, ਰੋਣਾ ਹੀ ਪੈ ਗਿਆ, ਰੋਣ ਡੈ ਪਈ।
ਮਾਈਏ ਮਾਈਏ, ਕਿਉਂ ਸਤਾਉਂਦੀ ਮੇਰੀ ਜਨਾਨੀ ਨੂੰ?
ਹਾਏ ਵੇ ਪੁੱਤ, ਤੁਸੀਂ ਪਹਿਲੋਂ ਮੇਰੇ ਪੁੱਤ ਹੀ, ਇਹ ਤੇ ਮਗਰੋਂ ਹੀ ਤੁਹਾਡੀਆਂ ਜਨਾਨੀਆਂ ਬਣੀਆਂ। ਪਹਿਲਾਂ ਮਾਂ ਨੂੰ ਪੁੱਛੋ, ਮਾਂ ਨੂੰ ਪੁੱਛ ਕੇ।
ਮਾਂ ਦਾ ਵੀ ਪਤਾ ਵਾ, ਮਾਂ ਦੂਜੇ ਦੇ ਪੇਕੇ ਤੁਰੀ ਹੁੰਦੀ ਸੀ ਬਾਪੂ ਨਾਲ ਲੜ ਕੇ।
ਹਾਏ ਹਾਏ,
ਉਹਨੇ ਹੁਣ ਜਾਣਾ ਨਹੀਂ ਵੰਡ ਕੇ ਜਾਣਾ ਇੱਥੇ।
ਸਵਾਹ ਜਾਣ ਦੇਣਾ ਹੁਣ ਮੈਂ ਲੰਗਰ ਪਾਣੀ ਕਰਕੇ ਤੇ ਫੇਰ ਜਾਊਂ।
ਤੇ ਤੂੰ ਜਾ ਹਾਂ।
ਕਹਿੰਦੀ ਵੱਡੀ ਵੱਲੋਂ ਖਾ ਲੂਗਾ ਰੋਟੀ। ਮੈਂ ਕਿਹਾ ਵੱਡੀ ਦਿੰਦੀ ਹੋਵੇ ਚੱਜ ਨਾਲ ਸਵਾਦ ਨਾਲ ਰੋਟੀ ਪਾਣੀ ਤੇ ਮੈਂ ਲਾ ਕੇ ਨਾ ਆਵਾਂ 5 ਦਿਨ ਉੱਥੇ।
ਮੇਰਾ ਤਾਂ ਆਪ ਇਰਾਦਾ ਸੀ ਨਾਲ ਜਾਣ ਦਾ।
ਤੇ ਫੇਰ ਵਧੀਆ ਵਾ ਕੇ ਫੇਰ ਆਪੇ ਮਾਈ ਨੂੰ ਖਵਾਲੇ ਤੇ ਨਾ ਖਵਾਲੇ,
ਆਹੋ ਤੇ ਜਾਓ
ਫੇਰ ਤਾਂ ਖਵਾਉਣੀ ਪੈਣੀ ਆ। ਤੇ ਚੱਲ ਏਦਾਂ ਹੀ ਕਰ ਲੈਨੇ ਆ।
ਜਾਓ।
ਉਹਨਾਂ ਮੁੜ ਕੇ ਚੱਲ ਜਾਣਾ ਬਾਪੂ ਨੂੰ ਛੱਡ ਕੇ, ਮੁੜੇ ਬਾਪੂ ਸਾਹਮਣੇ ਕੀ।
ਬਾਪੂ ਤੇ ਜ਼ਿਆਦਾ ਕੰਮ ਕਰਦਾ ਇਹਦੇ ਨਾਲ, ਉਹਨੇ ਆਪਣੇ ਕੱਪੜੇ ਲੱਤੇ ਧੋ ਕੇ ਪਾਉਣ ਡਿਆ ਸੀਗਾ।
ਆਪਣੇ ਵਾਰੀ ਤੇ ਬੜੀ ਬਣ ਜਾਂਦੀ ਆ।
ਓਏ ਮਾਈ ਦਾ ਛਾਪਾ ਰਹਿੰਦਾ 24 ਘੰਟੇ ਨਾਲ।
ਪੁੱਤ ਮਾਪੇ ਕਮਾਪੇ ਨਹੀਂ ਹੁੰਦੇ, ਪੁੱਤ ਕਪੁੱਤ ਹੋ ਗਏ ਕਿ ਨਹੀਂ? ਆਂਦੇ ਹੁੰਦੇ ਹੋ ਜਾਂਦੇ ਪੁੱਤ ਕਪੁੱਤ, ਪਰ ਹੋ ਗਏ ਆ।
ਮਾਤਾ ਹੋਣੇ ਕੀ ਆ, ਸਾਰੀ ਜਵਾਨੀ ਚ ਵੇਖਿਆ ਹੁੰਦਾ ਵਾ। ਨਿਆਣੇ ਆਪਣੇ ਬਚਪਨ ਵਿੱਚ ਵੇਖਦੇ ਸਾਰਾ ਕੁਝ ਵੀ ਮਾਂ ਪਿਓ ਕੀ ਕਰਦਾ ਵਾ ਜਵਾਨੀ ਦੇ ਵਿੱਚ। ਜਿੱਦਾਂ ਹੁਣ ਅਸੀਂ ਲੜਦੇ ਏਦਾਂ ਤੁਸੀਂ ਲੜਦੇ ਹੋਣੇ ਆ।
ਹਾਏ ਮਾੜਾ ਤੇ ਤੁਹਾਡਾ ਕੁਛ ਨਹੀਂ ਸੀ ਕੀਤਾ, ਕਿਤੇ ਇਦਾਂ ਦੇ ਤੁਹਾਨੂੰ ਮਹਿਲ ਬਣਾਤੇ ਆ। ਜੇ ਲੜੇ ਹੋਵਾਂਗੇ ਤੇ ਫੇਰ ਕੀ ਹੋ ਗਿਆ? ਸਿਆਣਿਆਂ ਨੇ ਆਖਿਆ ਵਾ ਲੜਨ ਰਾਤ ਆਵੇ ਵਿਛੜਨ ਰਾਤ ਨਾ ਆਵੇ। ਪਰ ਇਹਨਾਂ ਨੌਵਾਂ ਨੇ ਤੇ ਗੱਲ ਦੀ ਕਲੈਣ ਬਣਾਤੀ ਆ, ਉਹਨੂੰ ਹੋਰ ਚੁੱਕਣਾ ਦੇਤੀ ਆਉਂਦੇ ਨੂੰ ਹੀ।
ਚੱਲੇ ਹੀ ਆ ਫਿਰ ਆਪਾਂ ਦੋਵੇਂ।
ਜਾਓ ਭੈਣਾ, ਕੋਈ ਨਹੀਂ, ਮੈਂ ਵੀ ਕਿਹੜੀ ਪਕਾਉਣੀ ਆ। ਗੁੜ ਦੀ ਢੇਲੀ ਲੈ ਕੇ ਤੇ ਗਲਾਸ ਪਾਣੀ ਦਾ ਪੀ ਲੈਣਾ ਰਾਤ ਨੂੰ ਤੇ ਸੌਂ ਜਾਣਾ ਮੈਂ ਵੀ। ਜਿੱਥੇ ਜੀ ਕਰਦਾ ਜਾਓ, ਕੋਈ ਗੱਲ ਨਹੀਂ। ਆਹ ਜੋ ਸਾਡੇ ਭਾ ਪਈ ਉਹ ਅਸੀਂ ਕੱਟਾਂਗੇ ਆਪੇ ਹੀ। ਹਾਂ ਹਾਂ। ਉਹ ਵੇ ਆ ਗਈ ਆ। ਨੀ ਬਲਜੀਤ, ਕਿਹਦੇ ਵਾਸਤੇ ਲੈ ਕੇ ਚੱਲੀ ਆ?
ਬਾਪੂ ਆਤੇ।
ਮੈਨੂੰ ਵੀ ਦੋ ਰੋਟੀਆਂ ਦੇ ਜਾ ਇੱਥੇ। ਚੱਲ ਤੂੰ ਪਹਿਲਾਂ ਹੁਣ ਉਹਨੂੰ ਫੜਾਇਆ, ਮੁੜ ਕੇ ਮੈਨੂੰ ਵੀ ਦੋ ਦੇ ਜਾ।
ਕਿਉਂ ਮਾਤਾ, ਕੀ ਗੱਲ? ਉਹ ਕਿੱਥੇ ਗਈ ਆ ਜਿਹਦੇ ਵੱਲ ਤੈਨੂੰ ਕੀਤਾ ਵਾ? ਉਹ ਰੋਟੀਆਂ ਵੀ ਨੀ ਪਕਾ ਕੇ ਗਈ ਤੇਰੀਆਂ?
ਉਹ ਨਾ ਵਾਂਢੇ ਗਏ ਆ।
ਵਾਂਡੇ ਗਈ ਆ ਨਾ ਮੰਮੀ, ਉਹਦਾ ਫਰਜ਼ ਬਣਦਾ ਵਾ। ਭਾਵੇਂ ਹੁਣ ਮੈਂ ਵਾਂਡੇ ਜਾਵਾਂ, ਮੇਰਾ ਫਰਜ਼ ਬਣਦਾ ਮੈਂ ਆਪਣੇ ਸਹੁਰੇ ਵਾਸਤੇ ਰੋਟੀਆਂ ਲਾ ਕੇ ਜਾਵਾਂ ਵੀ ਉਹ ਕਿਸੇ ਦੇ ਹੱਥ ਨਾ ਡਾਵੇ ਕਿਸੇ ਦੇ ਅੱਗੇ।
ਪੁੱਤ ਮੇਰੀ ਸੁਣ ਗੱਲ, ਤੂੰ ਵੀ ਓਦਾਂ ਦੀ ਆ ਜਿੱਦਾਂ ਦੀ ਉਹ ਵਾ। ਫੇਰ ਕੀ ਹੋਇਆ? ਦੋ ਰੋਟੀਆਂ ਤੇ ਓਦਾਂ ਹੀ ਚਾਰ ਰੋਟੀਆਂ ਤੇ ਵਾਧੂ ਪੱਕ ਜਾਂਦੀਆਂ ਪੁੱਤ। ਉਹ ਵੀ ਤੁਸੀਂ ਏਦਾਂ ਸੁੱਟਦੀਆਂ ਹੀ ਫਿਰਦੀਆਂ ਜੇ। ਜੇ ਨਹੀਂ ਨਾ ਤੇ ਮੈਨੂੰ ਪਹਿਲੀਆਂ ਹੀ ਦੋ ਦੇ ਜਾ, ਕੋਈ ਗੱਲ ਨਹੀਂ ਪੁੱਤ।
ਮੰਮੀ ਪਹਿਲੀਆਂ ਗਾੜੀ ਮੈਂ ਪਕਾ ਕੇ ਰੱਖੀਆਂ ਵਾ, ਗੋਡੇ ਗੋਡੇ ਤੇ ਗਰਮੀ ਆ, ਗਿਣ ਕੇ ਮੈਂ ਰੋਟੀਆਂ ਪਕਾਉਣੀ ਆ। ਚਾਰ ਬਾਪੂ ਖਾਂਦਾ ਵਾ, ਦੋ ਮੈਂ ਖਾਂਦੀ ਆ, ਤਿੰਨ ਰਘਬੀਰ ਖਾਂਦੇ ਆ ਤੇ ਬਾਕੀ ਅੱਧੀ ਨਿਆਣਿਆਂ ਵਾਸਤੇ। ਗਿਣ ਕੇ ਤੇ ਮੈਂ ਰੋਟੀਆਂ ਪਕਾਉਣੀ ਆ। ਗਾੜੀ ਮੈਂ ਤਹਿ ਤਹਿ ਲਾ ਕੇ ਰੱਖੀ ਆ ਰੋਟੀਆਂ ਦੀ। ਭਲਾ ਆਹ ਕਿੱਦਾਂ ਦੀਆਂ ਗੱਲਾਂ ਹੋਈਆਂ?
ਪੁੱਤ
ਬੰਦਾ ਜਾਣ ਲੱਗੀ ਨੂੰ ਕਹਿ ਕੇ ਜਾਂਦਾ ਵੀ ਪੁੱਤ ਮੈਂ ਨੀ ਰੋਟੀ ਮੰਗਣੀ, ਮੇਰੀਆਂ ਲਾ ਕੇ ਜਾ। ਉਹ ਤੇ ਤੈਨੂੰ ਦਸ ਕੰਮ ਸੁਣਾ ਕੇ ਗਈ ਹੋਣੀ ਵੀ ਮੇਰੇ ਆਉਂਦਿਆਂ ਨੂੰ ਕਰ ਛੱਡ।
ਨਹੀਂ, ਏਦਾਂ ਦੀ ਕੋਈ ਗੱਲ ਨਹੀਂ ਆ ਪੁੱਤ।
ਅਸੀਂ ਵੀ ਤੁਹਾਡੇ ਵੱਡ ਵਡੇਰੇ ਆ, ਏਦਾਂ ਤੂੰ ਨਾ ਹਾਂ ਕਰ ਮੇਰੇ ਨਾਲ।
ਮੰਮੀ, ਵੱਡ ਵਡੇਰੇ ਹੈਗੇ ਮੈਂ ਮੰਨਦੀ ਆ, ਪਰ ਪਹਿਲੇ ਦਿਨੋਂ ਹੀ ਗੱਲਾਂ ਟੁੱਕੀਆਂ ਗਈਆਂ ਸੀ ਵੀ ਜੇ ਤੂੰ ਵਾਂਡੇ ਜਾਣਾ ਤੇ ਆਪਣੀ ਰੋਟੀ ਪਾਣੀ ਪਕਾ ਕੇ ਜਾਣਾ, ਤੇ ਜਿੱਦਣ ਮੈਂ ਵਾਂਡੇ ਜਾਣਾ ਤੇ ਉਦਣ ਮੈਂ ਵੀ ਰੋਟੀ ਪਾਣੀ ਪਕਾ ਕੇ ਜਾਨੀ ਆ। ਅਗਲੀ ਨੇ ਕਿਤੇ ਮੇਰੇ ਸਹੁਰੇ ਨੂੰ ਪਾਣੀ ਪੁੱਛਿਆ ਕਦੀ? ਇਹਦਾ ਵੀ ਤੇ ਸਹੁਰਾ ਲੱਗਦਾ ਹੀ ਆ। ਕਦੀ ਪੁੱਛਿਆ ਹੋਵੇ, ਕਦੀ ਚਾਹ ਪੁੱਛੀ ਹੋਵੇ? ਮੈਂ ਹਨੇਰੇ ਆ ਜਾ, ਮੈਂ ਸਵੇਰੇ ਆ ਜਾ, ਆਣ ਕੇ ਚਾਹ ਬਣਾ ਕੇ ਦੇਣੀ ਆ।
ਹਾਏ ਨੀ, ਤੂੰ ਤੇ ਇੱਕੇ ਸਾਏ ਹੀ ਚਲ ਗਈ ਆ। ਸਾਨੂੰ ਤੁਸੀਂ ਨਾ ਏਦਾਂ ਵਿਛੋੜਾ ਪਾਉਂਦੇ, ਅਸੀਂ ਆਪੇ ਰੁਣ ਝੁਣ ਕਰ ਲਿਆ ਕਰਨਾ ਸੀ।
ਸਵਾਹ ਕਰਨਾ ਸੀ ਰੋਣ ਝੋਣ।
ਅੱਜ ਤੇ ਅਸੀਂ ਰੋਟੀਆਂ ਤੋਂ ਵੀ ਮਹਿੰਗੇ ਹੋ ਗਏ ਆ, ਵਾਧੂ ਹੋ ਗਏ ਆ।
ਹਾਂ। ਉਦੋਂ ਤੇ ਲੜਨੋਂ ਨਹੀਂ ਸੀ ਹਟਦੀ ਉਹਦੇ ਨਾਲ, ਹੁਣ ਜਦੋਂ ਵੱਖੋ ਵੱਖ ਕਰਤਾ ਤੇ ਲੜਾਈ ਮੁਕਾਈ ਤੇ ਫੇਰ ਤੁਹਾਡਾ ਉਹ ਹਾਲ ਵਾ।
ਚੱਲ ਅਸੀਂ ਨਹੀਂ ਲੜਦੇ ਹੁਣ ਹੀ, ਤੁਸੀਂ ਅਜੇ ਕੀ ਵਿਗੜ ਗਿਆ? ਹੁਣ ਹੀ ਸਾਨੂੰ ਤੁਸੀਂ ਇੱਕੇ ਥਾਂ ਕਰ ਦੋ। ਨਹੀਂ ਲੜਦੇ ਆਪਾਂ, ਆਵੇ ਤੁਹਾਡੇ ਗਾੜੀ ਹੱਥ ਜੋੜਦੇ ਆ, ਨਹੀਂ ਲੜਦੇ।
ਮੰਮੀ, ਰੋਟੀਆਂ ਮੈਂ ਦੋ ਦੇ ਜਾਨੀ ਆ, ਪਰ ਜਿਹੜੀ ਆ ਇਕੱਠੇ ਕਰਨ ਵਾਲੀ ਗੱਲ ਆ ਨਾ, ਇਹ ਨਹੀਂ ਹੋਣੀ ਤੇ ਇਹ ਗੱਲ ਝੂਠੀ ਆ। ਮੈਂ ਅੱਜ ਹਾਮੀ ਭਰਦਾ ਤੇ ਉਹ ਆਣ ਕੇ ਮੇਰੇ ਗੱਲ ਪੈ ਜੇ। ਓਦਾਂ ਸਾਰੀ ਦਿਹਾੜੀ ਬਸ ਫਿਰਨ ਨੂੰ ਆ, ਆਪ ਉੱਥੇ ਨਾ ਚੰਗੀਆਂ ਚੋਖੀਆਂ ਖਾ ਆਉਣੀਆਂ ਹੋਟਲਾਂ ਦੇ ਵਿੱਚੋਂ, ਤੇ ਤੈਨੂੰ ਲਾ ਕੇ ਵੀ ਨਹੀਂ ਦੇ ਕੇ ਗਈ।
ਉਹਨੇ ਰਹਿਣਾ ਵਾ 2-4 ਦਿਨ, ਅੱਜ ਹੀ ਤੇ ਨਹੀਂ ਮੈਂ ਖਾਣੀ, ਰੋਜ਼ ਦੇਣੀ ਪਿਆ ਕਰਨੀ ਰੋਟੀ ਤੈਨੂੰ।
ਤੇ ਫਿਰ ਆਹ ਤੇ ਗੱਲ ਝੂਠੀ ਆ। ਕਿਹਾ ਵੀ ਹੈਗਾ ਸੀ ਵੀ ਛੁੱਟੀਆਂ 'ਚ ਨਾ ਮੈਂ ਜਾਣਾ ਤੇ ਨਾ ਤੂੰ ਜਾਣਾ, ਕੋਈ ਜ਼ਿੰਮੇਵਾਰੀ ਨਹੀਂ ਚੁੱਕੀ ਜਾਂਦੀ, ਪਰ ਨਹੀਂ, ਤੁਸੀਂ ਤੇ ਘਲਾ ਕੇ ਛੱਡਣਾ ਹੁੰਦਾ। ਉਦੋਂ ਤੇ ਵੱਡੀਆਂ ਵੱਡੀਆਂ ਮਾਰਨੀਆਂ ਹੁੰਦੀਆਂ, ਕੋਈ ਗੱਲ ਨਹੀਂ ਮੈਂ ਲਾ ਲੂੰਗੀ, ਤੇ ਹੁਣ ਲੱਥੀਆਂ ਵੀ ਨਹੀਂ ਦੋ। ਕੋਈ ਨਹੀਂ ਦੇ ਜਾਨੀ ਆ, ਹੁਣ ਮੈਨੂੰ ਸਰਾਫ ਨਾ ਦਿੰਦੀ ਰਹੀ ਇੱਥੇ ਬਹਿ ਕੇ।
ਹਾਏ ਰੱਬਾ, ਆ ਤੇ ਦੋ ਰੋਟੀਆਂ ਖਾਣ ਖਣੋ ਮੈਂ ਉਦਾਂ ਹੀ ਚੰਗੀ ਆ। ਹੇ ਮਹਾਰਾਜ, ਨਾ ਹੀ ਦੇ ਕੇ ਜਾਵੇ ਰੋਟੀ। ਆਹ ਰੋਟੀ ਨਹੀਂ ਹੁਣ ਮੇਥੋਂ ਖਾ ਹੋਣੀ, ਹੁਣ ਤੇ ਮੈਂ ਨਹੀਂ ਪੀ ਲੂੰਗੀ, ਰੋਟੀ ਨਹੀਂ ਇਹਦੀ ਖਾਣੀ। ਹਾਏ ਰੱਬਾ, ਕਿੰਨੀਆਂ ਗੱਲਾਂ ਕਰ ਗਈ, ਕਿਤੇ ਇਹਨੇ ਸਾਹ ਨਹੀਂ ਲਿਆ। ਆ ਬੁੱਢਾ ਮੇਰੇ ਲਾਗੇ ਆ ਜੇ ਹੁਣ, ਮੈਂ ਉਹਨੂੰ ਦੱਸਾਂ, ਇੰਨੀ ਮੇਰੀ ਬੇਇੱਜ਼ਤੀ ਕੀਤੀ ਬਲਜੀਤ ਨੇ। ਕੋਈ ਜੀਣ ਨੀ ਗਾ, ਧੱਕਿਆਂ ਜੋਗੇ ਕਰਤਾ ਧੀਆਂ ਪੁੱਤਾਂ ਨੇ ਸਾਨੂੰ। ਹਾਏ, ਕਿਤੇ ਮੈਥੋਂ ਮੰਜੀ ਡਾਉਣ ਕਿਤੇ ਇਹਨਾਂ ਨਹੀਂ ਆਖਿਆ ਮੈਂ ਮੰਜੀ ਡਾਹ ਦਿੰਨੀ ਆ, ਮੰਮੀ ਉੱਥੇ ਬਹਿ ਜਾ ਮੰਜੀ ਤੇ। ਸਗੋਂ ਮੈਨੂੰ ਹੋਰ ਲੂਣ ਪਾ ਕੇ ਗਈ ਮੇਰੇ।
ਆ ਪੱਕੇ ਹੈਗੇ ਦੋ।
ਬਾਪੂ ਜੀ, ਆ ਲਓ ਰੋਟੀ।
ਲਿਆ ਪੁੱਤ।
ਹਾਂ।
ਅੱਜ ਉਹ ਦੂਜੀ ਵਾਂਢੇ ਗਈ ਆ।
ਕੌਣ?
ਨੂੰਹ ਤੇਰੀ ਬਾਪੂ ਨਿੱਕੀ, ਤੇ ਮਾਈ ਨੇ ਹਜੇ ਤੱਕ ਰੋਟੀ ਨਹੀਂ ਖਾਧੀ ਤੇ ਨਾ ਪਕਾਈ ਆ। ਕਹਿਣ ਡਈ ਸੀ ਮੈਨੂੰ, ਮੈਂ ਮੇਰੇ ਕੋ ਨਹੀਂ ਪੱਕਦੀ, ਮੈਂ ਹੁਣ ਕੀ ਕਰਾਂ? ਮੈਂ ਤੁਹਾਨੂੰ ਦਵਾਂ ਕਿ ਉਹਨੂੰ ਦਵਾਂ? ਮੇਰੇ ਤੇ ਹੋਰ ਬੜੀਆਂ ਜ਼ਿੰਮੇਵਾਰੀਆਂ, ਹੋਰ ਕਿੰਨੇ ਕੰਮ ਵਾ। ਨਿਰਾ ਪੂਰਾ ਬਾਪੂ ਤੈਨੂੰ ਰੋਟੀ ਦੇਣ ਵਾਲਾ ਨਹੀਂ ਹੈ ਨਾ, ਹੋਰ ਵੀ ਕਈ ਕੰਮ ਹੁੰਦੇ ਆ। ਪਹਿਲਾਂ ਮੈਂ ਉਹ ਕਰਨੇ ਆ, ਜੇ ਮੇਰਾ ਟਾਈਮ ਲੱਗਾ ਤੇ ਫੇਰ ਰੋਟੀਆਂ ਮੈਂ ਪਕਾਉਣੀਆਂ ਵਾਂ। ਤੇ ਆਪੇ ਨਹੀਂ ਤੇ ਮੈਂ ਕਿਹਾ ਪਕਾ ਕੇ ਖਾ ਲਾ। ਕਿਹੜੇ ਮਾਤਾ ਦੇ ਹੱਥ ਪੈਰ ਨਹੀਂ ਚੱਲਦੇ।
ਪੁੱਤ, ਉਹ ਸਵੇਰ ਦੀ ਭੁੱਖੀ ਆ ਤੇ ਆ ਦੋ ਰੋਟੀਆਂ ਉਹਨੂੰ ਦੇ ਦੇ, ਆ ਲੈ ਉਹਨੂੰ ਦੇ ਦੇ।
ਬਾਪੂ ਚੁੱਪ ਕਰਕੇ ਰੋਟੀ ਖਾ ਤੇ ਮੁੜ ਕੇ ਕੰਮ ਵੀ ਕਰਨਾ, ਨੱਕੇ ਬੰਨੇ ਵੀ ਮੋੜਨੇ ਆ। ਜੇ ਹੁਣ ਨਾ ਰੋਟੀ ਖਾਧੀ, ਕਮਜ਼ੋਰੀ ਆ ਗਈ ਤੇ ਫੇਰ ਮੈਨੂੰ ਲੋਕਾਂ ਨੇ ਕਹਿ ਦੇਣਾ ਬੇਹੋਸ਼ ਹੋ ਕੇ ਡਿੱਗੂਗਾ, ਕਿੱਡੀ ਦਈ ਆ ਤੇਰੀ। ਐਵੇਂ ਨਾ ਮਾਤਾ ਨੂੰ ਦਿੰਦਾ ਰਹੀਂ, ਕੋਈ ਗੱਲ ਨਹੀਂ, ਉਹਨਾਂ ਦੀਆਂ ਹੋਣੀਆਂ ਰੋਟੀਆਂ ਆਪੇ ਖਾ ਲੈਣਗੇ, ਜੇ ਨਾ ਵੀ ਹੋਣਗੇ ਤੇ ਮਾਤਾ ਆਪੇ ਪਕਾ ਲੂਗੀ। ਆਹੋ।
ਚੰਗਾ ਪੁੱਤ। ਦੱਸ, ਜੇ ਉਹਨੂੰ ਵੀ ਦੋ ਰੋਟੀਆਂ ਦੇ ਦੇਂਗੀ ਤੇ ਤਾਂ ਕੀ ਹੋਊਗਾ? ਸਾਡੇ ਵਾਰੇ ਪਿਆਰੇ ਤੇ ਸਾਡੀਆਂ ਮਾਵਾਂ ਵਾਧੂ ਰੋਟੀਆਂ ਲਾਹ ਕੇ ਰੱਖਦੀਆਂ ਸੀ, ਛਿੱਕੂ ਭਰ ਕੇ ਰੱਖਦੀਆਂ ਸੀ। ਰੋਟੀਆਂ ਪੰਜ ਛੇ ਛਿੱਕੂ ਦੇ ਵਿੱਚ ਰਹਿਣੀਆਂ ਤੇ ਬਰਕਤ ਰਹਿੰਦੀ ਸੀ। ਹੁਣ ਤੇ ਗਿਣ ਕੇ ਰੋਟੀਆਂ ਲਾਉਂਦੀਆਂ, ਕਿੰਨੀਆਂ ਖਾਣੀਆਂ, ਤੂੰ ਕਿੰਨੀਆਂ ਖਾਵੇਂਗਾ। ਉਦਾਂ ਦੇ ਗਾੜੀ ਜਵਾਨ ਹੋਣੇ ਫਿਰ ਬੱਚੇ। ਕੋਈ ਨਹੀਂ, ਅੱਜ ਕੱਲ ਦਾ ਜ਼ਮਾਨਾ ਕੋਈ ਨਹੀਂ ਗਾ। ਆਹ ਵਾਹਿਗੁਰੂ ਮਹਾਰਾਜ। ਏਦਾਂ ਕਰਦਾ, ਉਹਨੂੰ ਮੈਂ ਕਹਿਣਾ ਵੀ ਇੱਥੋਂ ਖਾ ਲਾ ਦੋ ਜਿਹੜੀਆਂ ਖਾਣੀਆਂ, ਬਾਕੀ ਜੇ ਬਾਜੂਗੀ ਤੇ ਮੈਂ ਖਾ ਲੂੰਗਾ, ਕੋਈ ਨਹੀਂ। ਫਿਰ ਵੀ ਬੜੀਆਂ ਰੋਟੀਆਂ ਉਹਨੇ ਲਾਹ ਲਾਹ ਦਿੱਤੀਆਂ ਵਾ। ਜੇ ਅੱਜ ਨਾ ਮੈਂ ਉਹਨੂੰ ਪੁੱਛੂੰਗਾ ਤੇ ਕੌਣ ਪੁੱਛੂਗਾ? ਫਿਰ ਵੀ ਮੇਰਾ ਜੀਵਨ ਸਾਥੀ ਆ ਬਈ। ਚੱਲ ਚਲ ਗਈ ਹੋਣੀ, ਅੰਦਰ ਵੜ ਗਈ ਹੋਣੀ ਹੁਣ ਉਹ ਬਲਜੀਤ। ਇਹੋ ਰੋਟੀਆਂ ਦੋ ਉਹਨੂੰ ਕਹਿਣਾ ਖਾ ਲਾ ਤੂੰ ਵੀ। ਆਹ। ਆਹ। ਬੂਹਾ ਮਾਰ ਲਿਆ ਲੱਗਦਾ, ਚਲ ਗਈ ਆ ਅੰਦਰ। ਪਤਾ ਨਹੀਂ ਹੁਣ ਕਿੱਥੇ ਬੈਠੀ ਹੋਣੀ ਆ। ਉਹ ਬੈਠੀ ਓ। ਦਵਿੰਦਰ, ਆ ਜਾ, ਰੋਟੀ ਖਾ ਲਾ ਰੋਟੀ।
ਇੱਥੇ ਆ ਜਾਓ, ਆ ਜਾਓ ਇੱਥੇ।